ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਕਾਇਮ ਹੋਵੋਗੇ। ਤੇ ਤੁਹਾਡਾ ਭਰਾ ਪਹੁੰਚਿਆ ਹੋਇਆ australia. ਆਪਾਂ ਗਏ ਸੀ ਜਿੱਦਣ ਪੰਦਰਾਂ ਸੀਰੀਜ਼ ਲਾਂਚ ਹੋਈ ਸੀ ਆਈਫੋਨ ਦੀ, ਆਪਾਂ ਪੰਦਰਾਂ ਆਪਣਾ ਪ੍ਰੋ ਸ਼ੋਰੂਮ ਤੋਂ ਪਿਕ ਕਰਨ ਗਏ ਸੀਗੇ। ਇਹ ਹੈਗਾ ਬੇਸਿਕਲੀ ਚੈਡਸਟਨ ਮਾਲ ਦੇ ਵਿੱਚ, ਚੰਡੀਗੜ੍ਹ ਹੀ ਨਿਕਲਦਾ ਕਿਉਂਕਿ ਉੱਥੇ ਹੀ ਫਿਰਦੇ ਰਹਿੰਦੇ ਆ। ਚੈਡਸਟਨ ਮਾਲ ਹੈ ਮੈਲਬਰਨ ਦੇ ਵਿੱਚ, ਹੈ ਨਾ, australia ਮੈਲਬਰਨ ਦੇ ਵਿੱਚ ਚੈਡਸਟਨ ਮਾਲ ਹੈ। ਉੱਥੇ ਆਪਾਂ ਆਪਦਾ iphone ਪੰਦਰਾਂ ਪ੍ਰੋ ਮੈਕਸ ਹੈ ਜਿਹੜਾ ਪੰਦਰਾਂ ਪ੍ਰੋ, ਉਹ ਆਪਾਂ ਪਿਕ ਕਰਨ ਗਏ ਸੀਗੇ, ਜਿਹੜਾ ਕਿ ਪਹਿਲਾਂ ਆਪਾਂ ਪ੍ਰੀ ਬੁਕਿੰਗ ਕੀਤੀ ਹੋਈ ਸੀ। ਤੁਸੀਂ ਮੇਰੇ ਹੱਥ 'ਚ ਦੇਖ ਚੁੱਕੇ ਹੋ ਅਤੇ ਘਰੇ ਜਾ ਕੇ ਆਪਾਂ ਇਹਦੀ ਅਨਬਾਕਸਿੰਗ ਵਗੈਰਾ ਕਰਾਂਗੇ। ਹੁਣ ਆਪਾਂ ਤੁਹਾਨੂੰ ਪਹਿਲਾਂ ਥੋੜ੍ਹਾ ਜਿਹਾ ਮਾਲ ਘੁਮਾ ਦਈਏ ਅਤੇ ਤੁਹਾਨੂੰ ਇਹਦੇ ਬਾਰੇ ਦੱਸ ਦਈਏ ਵੀ ਇਹ australia ਦੇ ਵਿੱਚ ਮੈਲਬਰਨ ਦਾ ਸਾਰਿਆਂ ਨਾਲੋਂ ਵੱਡਾ ਮਾਲ ਹੈ ਅਤੇ ਇੰਨੀ ਕੁ ਜ਼ਿਆਦਾ ਸ਼ਾਨਦਾਰ ਚੀਜ਼ ਬਣੀ ਹੋਈ ਹੈ ਇਹ। ਤੁਸੀਂ ਇੱਥੇ ਜਿਹੜੇ ਇੱਥੇ ਰਹਿੰਦੇ ਆ, ਕੋਈ ਆਪਣਾ vlog ਦੇਖ ਰਿਹਾ, ਉਹ ਤਾਂ ਗਏ ਹੀ ਹੋਣਗੇ। ਜਿਹੜੇ ਇੰਡੀਆ 'ਚ ਬੈਠੇ ਨੇ ਅਤੇ ਕਿਤੇ ਕੁਛ ਨਵੀਂ ਜਿਹੀ ਚੀਜ਼ ਵੀ ਮਾਲ ਆਪਾਂ ਨੂੰ ਇੰਡੀਆ 'ਚ ਮਤਲਬ ਕਿ ਵੀ ਆਪਣੇ ਵਾਸਤੇ, ਪੰਜਾਬੀਆਂ ਵਾਸਤੇ ਜਾਂ ਇੰਡੀਅਨਸ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ, ਹੈ ਨਾ। ਅਤੇ ਕੁਛ ਨਵਾਂ ਜਿਹਾ ਟਰਾਈ ਕਰਨਾ ਆਪਾਂ ਨੂੰ ਐਂ ਹੁੰਦਾ ਵੀ ਕੁਛ ਅਲੱਗ ਜਿਹਾ ਕਰੀਏ, ਹੈ ਨਾ। ਆਹ ਇੱਕ ਜ਼ਰੂਰ ਆਪਣਾ ਮਤਲਬ ਕਿ ਐਡ ਕਰਕੇ ਰੱਖਿਓ ਆਪਣੀ ਆਈਟਨਰੀ ਦੇ ਵਿੱਚ, ਹੈ ਨਾ। ਤੁਹਾਨੂੰ ਇੱਥੇ ਹਰ ਐਵੇਂ ਦਾ ਬ੍ਰੈਂਡ ਮਿਲ ਜੂਗਾ, ਸੁਪਰ ਪ੍ਰੀਮੀਅਮ ਬ੍ਰੈਂਡਸ ਜਿਹੜੇ ਆਲ ਓਵਰ ਇੰਟਰਨੈਸ਼ਨਲੀ, ਹੈ ਨਾ, ਵੀ ਫੇਮਸ ਨੇ, ਹਰ ਬ੍ਰੈਂਡ ਤੁਹਾਨੂੰ ਇੱਥੇ ਮਿਲ ਜੂਗਾ। ਕਿਹੜਾ ਮਰਜ਼ੀ ਜਿਹੜਾ ਤੁਸੀਂ ਨਾਮ ਲੈ ਲਿਓ। ਜੇ ਮੈਂ ਕਹਾਂ ਐਲ ਵੀ ਤੋਂ ਲੈ ਕੇ ਵੀ ਜਿੰਨਾ ਵੀ ਤੁਸੀਂ, ਹੈ ਨਾ, ਕੋਈ ਵੀ ਜੇ ਕੁਛ ਤੁਸੀਂ ਕੋਈ ਇਹੋ ਜਿਹੇ ਬ੍ਰੈਂਡ ਵੀ ਹੋਣਗੇ ਜਿੰਨਾ ਦੇ ਤੁਸੀਂ ਨਹੀਂ ਵੀ ਨਾਮ ਸੁਣੇ ਹੋਣਗੇ, ਹਰ ਬ੍ਰੈਂਡ। ਜੇ ਐਲ ਵੀ ਦਾ ਨਾਮ ਆ ਗਿਆ ਤਾਂ ਮਤਲਬ ਕਿ ਵੀ ਜਮਾਂ ਉੱਤੇ ਵਾਲੇ ਦਾ ਹੀ ਨਾਮ ਲੈਤਾ ਮੈਂ, ਹੁਣ ਥੱਲੇ ਵਾਲਿਆਂ ਦੇ ਤਾਂ ਕੀ ਨਾਮ ਲਵਾਂ। ਅਤੇ <clears throat> ਜਾ ਕੇ ਇੱਥੇ ਤੁਸੀਂ ਵਧੀਆ ਆਪਣਾ ਫੰਕਸ਼ਨ ਕਰੋ। ਬਹੁਤ ਐਵੇਂ ਦੇ ਸਪੋਟਸ ਨੇ ਜਿੱਥੇ ਤੁਹਾਡਾ ਦਿਲ ਕਰੂਗਾ ਵੀ ਮੈਂ ਇੱਥੇ ਵੀ ਖੜ੍ਹ ਕੇ ਫੋਟੋਆਂ ਕਰਾ ਲਾਂ। ਅਗਰ ਤੁਸੀਂ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ ਕਿਤੇ ਵੀ ਤੁਸੀਂ ਸਟੋਰੀਆਂ ਸਟੂਰੀਆਂ ਪਾਉਣੀਆਂ ਪਸੰਦ ਕਰਦੇ ਹੋ, ਸਨੈਪਚੈਟ ਵਗੈਰਾ 'ਤੇ, ਤਾਂ ਤੁਹਾਨੂੰ ਇੱਥੇ ਬਹੁਤ ਇੱਦਾਂ ਦੇ ਸਪੋਟਸ ਮਿਲ ਜਾਣਗੇ ਜਿੱਥੇ ਤੁਸੀਂ ਖੜ੍ਹ ਕੇ ਫੋਟੋਜ਼ ਕਰਾਉਣੋਂ ਹਟਣਾ ਹੀ ਨਹੀਂ। ਆਹ ਮੇਰੇ ਸਾਹਮਣੇ ਤੁਸੀਂ ਆਹ ਇਹਨਾਂ ਨੂੰ ਬਲੋਕਸ ਕਹਿ ਦਿੰਦੇ ਆ ਅਤੇ ਛਲਾਰੂ ਜਿਹੇ ਹੁੰਦੇ ਆ ਇਹ। ਆਹ ਜਿੱਦਾਂ ਸਿਕਿਉਰਿਟੀ ਵਾਲੇ ਮੁੰਡੇ ਖੜ੍ਹੇ ਆ ਆਪਣੇ, ਪੰਜਾਬੀ ਹੋਈ ਆ ਬਾਈ ਆਹ, ਅਤੇ ਨਾਲ ਉਹਦੇ ਕੋਈ ਹੋਰ ਹੈਗਾ, ਹੈ ਨਾ। ਉਹ ਉਹਨਾਂ ਨੂੰ ਸਮਝਾ ਰਹੇ ਆ ਵੀ ਤੁਸੀਂ ਹਟ ਜਾਓ, ਇਹ ਇੱਥੇ ਸ਼ਰਾਰਤਾਂ ਕਰਨੋਂ ਨਹੀਂ ਸੀ ਹਟ ਰਹੇ। ਅਤੇ ਐਟ the and ਕੀ ਹੋਇਆ, ਉਹਨਾਂ ਨੂੰ ਵਿਚਾਰਿਆਂ ਨੂੰ ਪੁਲਿਸ ਨੂੰ ਸੱਦ ਕਾਲ ਕਰਨੀ ਪਈ ਵੀ ਆਹ ਜਵਾਕਾਂ ਇਹਨੂੰ ਹਟਾ ਦਿਓ ਜਾਂ ਇਹਨਾਂ ਇਹਨਾਂ ਨੂੰ ਸਮਝਾ ਦਿਓ ਜਾਂ ਇਹਨਾਂ ਦੇ ਘਰਦਿਆਂ ਨੂੰ ਬੁਲਾ ਲਓ ਵੀ ਇਹ ਸਾਡਾ ਇਸ ਤੋਂ ਪਹਿਲਾਂ ਕੋਈ ਨੁਕਸਾਨ ਕਰਨ, ਜਾਂ ਇਹਨਾਂ ਨੂੰ ਇੱਥੋਂ ਭੇਜ ਦਿਓ ਅਤੇ ਜਾਂ ਜਿਵੇਂ ਵੀ ਇਹਨਾਂ ਨੂੰ ਬਸ ਸਮਝਾ ਲਓ ਥੋੜ੍ਹਾ ਜਿਹਾ।
ਇਹ ਬਲੌਗ ਬਲੌਗ ਜੇ ਬਹੁਤ ਤੰਗ ਕਰਦੇ ਯਾਰ ਇਹ। ਇਹ ਤੰਗ ਬਹੁਤ ਕਰਦੇ ਆ ਜੀ ਇਹ ਜਵਾਕ ਜੇ ਨਾ, ਮੇਰੀ ਤਾਂ ਨਾ ਜ਼ਿਆਦਾ ਹਵਾ ਖਰਾਬ।
ਇਹ ਥੋੜ੍ਹੇ ਸ਼ੂਕੇ ਜਿਹੇ ਹੁੰਦੇ ਆ, ਜਿਵੇਂ ਆਪਣੇ ਛਲਾਰੂ ਜਿਹੇ ਹੁੰਦੇ ਆ, ਥੋੜ੍ਹੇ ਜ਼ਿਆਦਾ ਖੁੱਲ੍ਹੇ ਫਿਰਦੇ ਹੁੰਦੇ ਆ। ਇਹ ਵੀ ਬਸ ਥੋੜ੍ਹੇ ਜਿਹੇ ਖੁੱਲ੍ਹੇ ਜਿਹੇ ਹੁੰਦੇ ਆ, ਇਹ ਘੱਟ ਹੀ ਸੁਣਦੇ ਜਿਹੇ ਹੁੰਦੇ ਆ, ਕੱਚੀ ਜਿਹੀ ਉਮਰ ਦੇ ਨਿਆਣੇ ਹੁੰਦੇ ਆ, ਟੀਨਜ਼ ਕਹਿ ਦਿੰਦੇ ਆਪਾਂ ਜਿਨ੍ਹਾਂ ਨੂੰ। ਅਤੇ ਥੋੜ੍ਹੇ ਖੁੱਲ੍ਹੇ ਜਿਹੇ ਫਿਰਦੇ ਸੀ, ਉਹਨਾਂ ਨੇ ਫਿਰ ਇਹ ਹਿਸਾਬ 'ਚ ਕਰੇ।
ਟੀਨੇਜਰ।
ਅਤੇ ਇੱਥੇ ਵੀ ਇੰਨਾ ਜ਼ਿਆਦਾ ਸੋਹਣਾ ਵਿਊ ਸੀ। ਆਹ ਥੋੜ੍ਹਾ ਜਿਹਾ ਆਊਟਰ ਏਰੀਆ ਆ ਗਿਆ, ਮਤਲਬ ਕਿ ਇਹ ਫਸਟ ਸੈਕਿੰਡ ਫਲੋਰ 'ਤੇ ਹੀ ਆ, ਹੈ ਨਾ, ਉੱਤੇ ਜਾ ਕੇ ਬਣਿਆ ਹੋਇਆ।
ਹੋਣਗੇ ਹੋਰ। ਨਾ ਨਾ, ਹੱਥ ਨਹੀਂ ਲਾ ਸਕਦੇ, ਇਹੀ ਤਾਂ ਚੱਕਰ ਹੈ।
ਬਹੁਤ ਸੋਹਣਾ ਵਿਊ ਸੀ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ, ਕਿਉਂਕਿ ਇੱਥੇ ਮੌਸਮ ਦਾ ਪਤਾ ਨਹੀਂ ਲੱਗਦਾ ਕਦੋਂ ਬੱਦਲਵਾਈ ਹੋ ਜਾਂਦੀ ਹੈ, ਕਦੋਂ ਸਾਰਾ ਕੁਛ। ਅਤੇ ਉੱਥੇ ਬਹਿ ਕੇ ਆਪਾਂ ਫੋਟੋਆਂ ਫੋਟੋਆਂ ਕੀਤੀਆਂ। ਉਸ ਤੋਂ ਬਾਅਦ ਆ ਤੁਸੀਂ ਮੈਨੂੰ ਦੇਖ ਸਕਦੇ ਹੋ, ਘਰੇ ਪਹੁੰਚ ਚੁੱਕਿਆ ਮੈਂ। ਆਪਾਂ ਲੈ ਕੇ ਆਇਆ ਸਿਮ ਅਤੇ ਫੋਨ ਦੇ ਵਿੱਚ ਮੈਂ ਵੀ ਸਿਮ ਪਾਊਂਗਾ। ਆਈਫੋਨ ਦੀ ਆਪਾਂ ਅਨਬਾਕਸਿੰਗ ਕਰ ਚੁੱਕੇ ਹਾਂ, ਸਟਾਰਟ ਕਰ ਲਿਆ ਹੋਇਆ ਅਤੇ ਸਮਝ ਤੋਂ ਬਾਹਰ ਹੈ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੇਟ ਹੋ ਚੁੱਕੀ ਹੈ। ਐਟਲੀਸਟ ਇਹਨੂੰ ਬਣਾਈ ਨੂੰ I guess ਹੋ ਗਏ ਹੋਣਗੇ ਚਾਰ ਮਹੀਨੇ। ਪਹਿਲਾਂ ਟਾਈਮ ਨਹੀਂ ਮਿਲਿਆ, ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਸੀ। ਆ ਕੇ ਉੱਧਰੋਂ australia ਤੋਂ ਵਾਪਸ ਆਉਣ ਤੋਂ ਬਾਅਦ ਇੰਡੀਆ 'ਚ ਆ ਕੇ ਉੱਥੇ ਵੀ ਮੈਨੂੰ ਪਾਉਣ ਦਾ ਟਾਈਮ ਨਹੀਂ ਲੱਗਿਆ। ਇੱਥੇ ਵੀ ਆ ਕੇ ਮਤਲਬ ਕਿ ਵੀ ਘਰਦਿਆਂ ਦਾ ਆਉਣਾ ਜਾਣਾ ਹੋਰ ਸਾਰਾ ਕੁਛ, ਮਤਲਬ ਕਿ ਕਾਫੀ ਕੁਛ ਵੀ ਟਾਈਮ ਜਿਹਾ ਨਹੀਂ ਮਿਲਿਆ। ਅਤੇ ਹੁਣ ਆਪਾਂ ਇੱਥੇ ਪਹੁੰਚੇ ਹਾਂ ਅਤੇ ਇਹਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਵੀ ਕੇਬਲਸ ਇਹਨਾਂ ਨੇ ਚੇਂਜ ਕਰਤੀਆਂ ਨੇ, ਜਿਹੜੀ ਸੈਮਸੰਗ 'ਚ ਯੂਜ਼ ਹੁੰਦੀ ਸੀ, ਆਹ ਦੋਨੋਂ ਸਾਈਡ ਇਹਨਾਂ ਨੇ ਸੀ ਪੋਰਟ ਕਰਤਾ ਹੋਇਆ। ਅਤੇ ਜਿਹੜਾ ਕਿ ਠੀਕ ਵੀ ਕਹਿ ਸਕਦੇ ਹਾਂ, ਠੀਕ ਵੀ ਨਹੀਂ, ਕਿਉਂਕਿ ਵੀ ਬੰਦਾ ਕਿਤੇ ਭੁੱਲਦਾ ਚਾਰਜਰ ਇਨ ਕੇਸ ਹੈ ਨਾ, ਵੀ ਆਈਫੋਨ ਦਾ ਚਾਰਜਰ ਮੈਂ ਭੁੱਲਿਆ ਆ, ਚਲੋ ਹੋ ਸਕਦਾ ਸਾਹਮਣੇ ਵਾਲੇ ਕੋਲੇ ਵੀ ਸੈਮਸੰਗ ਹੈਗਾ ਤਾਂ ਚੱਲ ਜੂਗਾ ਕੰਮ। ਅਗਰ ਕਿਸੇ ਕੋਲੇ ਪੁਰਾਣੇ ਜਿੱਦਾਂ ਚੌਦਾਂ ਸੀਰੀਜ਼ ਹੋ ਗਈਆਂ, ਉਹ ਫਿਰ ਤਾਂ ਥੋੜ੍ਹਾ ਜਿਹਾ ਦਿੱਕਤ ਜਿਹੀ ਆ ਜਾਂਦੀ। ਇਹਨਾਂ ਨੇ ਕੰਮ ਨਾ ਥੋੜ੍ਹਾ ਕੰਪਲੀਕੇਟਡ ਕਰਤਾ ਵੀ ਬਹੁਤ ਸਾਰੀਆਂ ਲੀਡਸ ਅਤੇ ਚਾਰਜਰ ਵਗੈਰਾ ਨਾਲ ਬੰਦੇ ਨੂੰ ਕੈਰੀ ਕਰਨੇ ਪੈਂਦੇ ਆ। ਜਿੱਦਾਂ ਜੇ ਅਗਰ ਆਈ ਵਾਚ ਤੁਹਾਡੇ ਕੋਲ ਹੈਗੀ ਆ, ਉਹਦੇ ਲਈ ਤੁਹਾਨੂੰ ਵੱਖਰਾ ਲੀਡ ਕੈਰੀ ਕਰਨੀ ਪੈਣੀ ਆ, ਹੈ ਨਾ। ਅਤੇ ਅਗਰ ਤੁਹਾਡੇ ਕੋਲ ਏਅਰਪੋਡਸ ਹੈਗੇ ਆ ਤਾਂ ਤੁਹਾਨੂੰ ਪੁਰਾਣੀ ਸੀਰੀਜ਼ ਵਾਲੀ ਕੇਬਲ ਹੀ ਨਾਲ ਕੈਰੀ ਕਰਨੀ ਪੈਣੀ ਹੈ। ਅਤੇ ਇਹ ਫੋਨ ਵਾਸਤੇ ਅਲੱਗ ਤੋਂ ਵੀ ਥੋੜ੍ਹਾ ਜਿਹਾ ਨਾ ਇਹਨਾਂ ਨੇ ਕੰਮ ਉਲਝਾ ਜਿਹਾ ਦਿੱਤਾ ਵੀ ਬਹੁਤ ਕੁਛ ਕੈਰੀ ਕਰਨਾ ਪੈਂਦਾ ਅੱਜ ਕੱਲ੍ਹ ਬੰਦੇ ਨੂੰ। ਅਤੇ ਆਪਾਂ ਆ ਗਏ ਹੁਣ ਪਾਰਕਿੰਗ 'ਚ, ਗੱਡੀ ਲੱਭ ਰਹੇ ਹਾਂ ਵੀ ਆਪਾਂ ਕਿੱਥੇ ਪਾਰਕ ਕੀਤੀ ਸੀਗੀ। ਭਾਜੀ ਨੂੰ ਤਾਂ ਐਗਜ਼ੈਕਟ ਲੋਕੇਸ਼ਨ ਪਤਾ ਸੀਗੀ ਅਤੇ ਆਪਾਂ ਹੁਣ ਉੱਥੇ ਜਾ ਰਹੇ ਹਾਂ। ਅਤੇ ਉਸ ਤੋਂ ਬੈਠ ਬਾਅਦ ਬੈਠ ਕੇ ਬਾਅਦ ਆਪਾਂ ਪਹੁੰਚੇ ਘਰੇ। ਤਾਂ ਆਹ ਥੋੜ੍ਹੇ ਕਲਿੱਪਸ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਆ। ਤਾਂ ਘਰੇ ਬੈਠੇ ਆਪਾਂ ਫੋਨ ਦੇ ਵਿੱਚ ਹੁਣ ਪਾ ਰਹੇ ਹਾਂ ਸਿਮ, ਅਤੇ ਸਿਮ ਪਾ ਕੇ ਆਪਾਂ ਚਲਾਇਆ australia ਦਾ ਸਿਮ ਆਪਣੇ ਫੋਨ 'ਚ ਐਕਟੀਵੇਟ ਕੀਤਾ ਪਾ ਕੇ। ਪਹਿਲਾਂ ਤਾਂ ਕਾਫੀ ਟਾਈਮ ਲੱਗ ਗਿਆ ਸੀਗਾ। ਪੈਂਤੀ ਡਾਲਰ ਦਾ ਸਿਮ ਮਿਲਿਆ ਸੀ ਆਪਾਂ ਨੂੰ, ਅਤੇ ਜਿਹਦੇ ਵਿੱਚ ਸੀਗਾ ਪਲਾਨ ਸੀਗਾ ਚੌਵੀ ਦਿਨਾਂ ਦਾ ਪਲਾਨ ਮਿਲਿਆ ਸੀ ਮੈਨੂੰ ਇਹ, ਅਤੇ ਬਾਅਦ 'ਚੋਂ ਆਪਾਂ ਰੀਚਾਰਜ ਕਰਕੇ ਇਹਨੂੰ ਐਕਸਟੈਂਡ ਕਰ ਸਕਦੇ ਸੀਗੇ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਸੀਗਾ ਮੈਨੂੰ ਵੀਹ ਜੇ ਬੀ, ਟਵੈਂਟੀ ਜੀ ਬੀ ਜਿਹੜਾ ਹੈਗਾ ਡੇਟਾ ਮਿਲਿਆ ਸੀ ਮੈਨੂੰ ਇਹਦੇ ਵਿੱਚ, ਅਤੇ ਚੌਵੀ ਦਿਨ ਕਾਲ ਸੀਗੀ ਜਿਹੜੇ ਮੈਨੂੰ ਮਿਲੇ ਸੀ ਤਿੰਨ ਸੌ ਮਿੰਟ ਸ਼ਾਇਦ, ਹੈ ਨਾ। ਅਤੇ ਕਿਉਂਕਿ ਵਾਈਫਾਈ ਹੁੰਦਾ ਘਰੇ ਤਾਂ ਉਸ ਚੀਜ਼ ਕਰਕੇ ਚੱਲ ਜਾਂਦਾ। ਅਦਰਵਾਈਜ਼ ਅਗਰ ਤੁਸੀਂ ਕਿਸੇ ਕੋਲ ਨਹੀਂ ਰਹਿ ਰਹੇ ਜਾਂ ਹੋਟਲਸ ਜਾਂ ਹੋਸਟਲਸ ਤੁਸੀਂ ਕਿਤੇ ਸਟੇਅ ਕਰ ਰਹੇ ਹੋ, ਫਿਰ ਤੁਹਾਡੇ ਲਈ ਥੋੜ੍ਹੀ ਦਿੱਕਤ ਹੋ ਜੂ। ਨਾਲ ਤੁਸੀਂ ਵਲੋਗਿੰਗ ਵਗੈਰਾ ਕਰਦੇ ਹੋ ਜਾਂ ਘਰੇ ਗੱਲ ਕਰਨੀ ਹੈ, ਫਿਰ ਥੋੜ੍ਹੀ ਤੁਹਾਨੂੰ ਦਿੱਕਤ ਹੋਊਗੀ। ਤਾਂ ਪੈਕੇਜ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਬਾਏ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ, ਐਕਸਟੈਂਡ ਵੀ ਕਰ ਸਕਦੇ ਹੋ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਸਿਮ ਪਾਉਣਾ ਅਤੇ ਸਿਮ ਕਰ ਲੈਣਾ ਐਕਟੀਵੇਟ। ਇਹ ਸੀਗਾ ਆਪਣਾ australia ਦੇ ਪਹਿਲੇ ਦੂਜੇ ਦਿਨ ਦਾ vlog, ਅਤੇ ਜਿਹੜਾ ਕਿ ਮੈਨੂੰ ਉਮੀਦ ਆ ਵੀ ਤੁਹਾਨੂੰ ਪਸੰਦ ਆਊਗਾ। ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਨੈਕਸਟ vlog 'ਚ, ਬਾਏ ਗਾਇਸ।